ਪੰਜਾਬੀਆਂ ਲਈ ਤੇ ਪੰਜਾਬ ਦੇ ਬੀਜੇਪੀ ਦੇ ਵਰਕਰਾਂ ਲਈ ਅੱਜ ਬਹੁਤ ਹੀ ਇੱਕ ਲੱਕੀ ਡੇ, ਇਤਿਹਾਸ ਰਚ ਰਚਕ ਦਿਨ ਦੇ ਰੂਪ ਸਾਬਿਤ ਹੋਇਆ ਹੈ, ਜਿਹਦੇ ਵਿੱਚ ਅੱਜ ਮੋਦੀ ਜੀ ਨੇ ਪੰਜਾਬ ਦੇ ਬੀਜੇਪੀ ਦੇ ਵਰਕਰਾਂ ਦੀ ਆਵਾਜ਼ ਸੁਣਦੇ ਹੋਏ, ਉਹਨਾਂ ਦੇ ਦਿਲ ਦੀ ਗੱਲ ਸਮਝਦੇ ਹੋਏ ਅੱਜ ਪੰਜਾਬ 'ਚ ਬੀਜੇਪੀ ਤੇਰਾਂ ਦੀਆਂ ਤੇਰਾਂ ਸੀਟਾਂ ਲੋਕ ਸਭਾ 'ਚ ਇੰਡੀਪੈਂਡੈਂਟ ਬਿਨਾਂ ਕਿਸੇ ਅਲਾਇੰਸ ਤੋਂ ਲੜਨ ਦਾ ਜਿਹੜਾ ਫੈਸਲਾ ਲਿੱਤਾ ਹੈ, ਬਹੁਤ ਹੀ ਅੱਛਾ ਫੈਸਲਾ ਹੈਗਾ। ਬੀਜੇਪੀ ਵਰਕਰ ਇਸ ਚੀਜ਼ ਤੋਂ ਸਦੀਆਂ ਤੋਂ ਤਮੰਨਾ ਕਰ ਰਹੇ ਸੀਗੇ, ਰਿਕੁਐਸਟ ਵੀ ਕਰ ਰਹੇ ਸੀਗੇ ਕਿ ਸਾਨੂੰ ਪੰਜਾਬ 'ਚ ਇੰਡੀਪੈਂਡੈਂਟ ਇਕੱਲੇ ਲੜਨ ਦਾ ਸਾਨੂੰ ਇਜਾਜ਼ਤ ਦਿੱਤੀ ਜਾਏ। ਅਸੀਂ ਇਸ ਚੀਜ਼ ਦਾ ਪ੍ਰੋਮਿਸ ਕਰਦੇ ਹਾਂ, ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ। ਇਸ ਚੀਜ਼ ਨੂੰ ਦੇਖਦੇ ਹੋਏ ਅੱਜ ਕਾਂਗਰਸ ਦੇ ਸਿਟਿੰਗ ਐਮਪੀ ਰਣਵੀਰ ਸਿੰਘ ਬਿੱਟੂ ਜੀ ਨੇ ਵੀ ਕਾਂਗਰਸ ਦਾ ਦਾਮਨ ਛੋੜ ਕੇ ਅੱਜ ਬੀਜੇਪੀ ਦਾ ਦਾਮਨ ਲਿੱਤਾ ਹੈਗਾ। ਆਹ ਚੀਜ਼ ਪ੍ਰੂਵ ਕਰਦਾ ਹੈ ਜਿਹੜੀ ਪਰਿਵਾਰਵਾਦ ਦੀਆਂ ਪਾਰਟੀਆਂ ਹੈਗੀਆਂ, ਉਹ ਆਪਣਾ ਵਜੂਦ ਖੋ ਚੁੱਕੀਆਂ ਹੈਗੀਆਂ, ਨੈਸ਼ਨਲ ਲੈਵਲ ਤੇ ਵੀ ਤੇ ਪੰਜਾਬ ਲੈਵਲ ਤੇ ਵੀ। ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ। ਸਾਰੀਆਂ ਸੀਟਾਂ ਜਿੱਤਦੇ ਹੋਏ ਅਸੀਂ ਮੋਦੀ ਜੀ ਦੀ ਝੋਲੀ 'ਚ ਪਾ ਕੇ ਦੋ ਹਜ਼ਾਰ ਚੌਵੀ 'ਚ ਫਿਰ ਅਸੀਂ ਦੁਬਾਰਾ ਬੀਜੇਪੀ ਦੀ ਸਰਕਾਰ ਬਣਾਵਾਂਗੇ ਤੇ ਗਰਵ ਨਾਲ ਅਸੀਂ ਮਹਿਸੂਸ ਕਰਾਂਗੇ ਪੰਜਾਬ ਲਈ ਤੇ ਹਿੰਦੁਸਤਾਨ ਲਈ ਵੀ, ਜਿਹੜਾ ਵਿਕਸਿਤ ਭਾਰਤ ਦਾ ਦੋ ਹਜ਼ਾਰ ਸੰਤਾਲੀ ਦਾ ਸੰਕਲਪ ਮੋਦੀ ਜੀ ਨੇ ਲਿੱਤਾ ਹੈ, ਅਸੀਂ ਸਾਰੇ ਉਹਦਾ ਸਮਰਥਨ ਕਰਾਂਗੇ ਤੇ ਸਾਰੇ ਹੁੰਮ ਹੁਮਾ ਕੇ ਉਹਨਾਂ ਨਾਲ ਸਾਥ ਦੇਵਾਂਗੇ। ਭਾਰਤ ਮਾਤਾ ਕੀ ਜੈ।
ਡਾ- ਡਾਕਟਰ ਸਾਹਿਬ, ਅ, ਰਵਨੀਤ ਬਿੱਟੂ ਦੇ ਬੀਜੇਪੀ ਚ ਆਉਣ ਨਾਲ ਕਿੰਨਾ ਕੁ ਫਰਕ ਪੈ ਜਾਏਗਾ ਪਾਰਟੀ ਨੂੰ?
ਪਾਰਟੀ ਨੂੰ ਸਟਰੈਂਥ ਮਿਲਣਾ, ਪਾਰਟੀ ਨੂੰ ਸਿਟਿੰਗ ਐਮਪੀ ਐਮਪੀ ਦਾ ਆ ਜਾਣਾ, ਪਰਿਵਾਰਵਾਦ ਦੀ ਪਾਰਟੀ ਨੂੰ ਛੋੜ ਕੇ ਜਿਹਦੇ ਵਿੱਚ ਉਹਨਾਂ ਨੇ ਐਮਪੀ ਦੀ ਸੀਟ ਲਿੱਤੀ, ਜਿੱਤੀ, ਉਸ ਤੋਂ ਬਾਅਦ ਪੰਜ ਸਾਲ ਕੰਮ ਕੀਤਾ, ਹੁਣ ਭਾਰਤੀ ਜਨਤਾ ਪਾਰਟੀ 'ਚ ਆਉਣਾ, ਆ ਇੱਕ ਦਿਸ਼ਾ ਨਿਰਦੇਸ਼ ਦਿੰਦਾ ਹੈ ਬਾਕੀ ਲੋਕਾਂ ਨੂੰ ਵੀ ਜਿਹੜੇ ਕੰਮ ਕਰ ਰਹੇ ਉਹਨਾਂ ਲੋਕਾਂ ਨੂੰ ਵੀ, ਜਿਹੜੇ ਹੋਰ ਪਰਿਵਾਰਵਾਦ ਦੀ ਪਾਰਟੀ ਨਾਲ ਜੁੜੇ ਹੋਏ ਉਹਨਾਂ ਲੋਕਾਂ ਨੂੰ ਵੀ, ਵੀ ਕਿਸ 'ਚ ਜਾਣਾ ਚਾਹੀਦਾ ਹੈ, ਕਿੱਥੇ ਜਾ ਕੇ ਕੰਮ ਕਰਨਾ ਚਾਹੀਦਾ ਹੈ, ਜਿੱਥੇ ਤੁਹਾਡੀ ਵੈਲਿਊ ਪੈਂਦੀ ਹੋਏ, ਜਿੱਥੇ ਤੁਸੀਂ ਆਪਣੇ ਹੱਕ ਨਾਲ ਕੰਮ ਕਰ ਸਕਦੇ ਹੋ, ਲੋਕਾਂ ਦੇ ਹਿੱਤ 'ਚ ਕੰਮ ਕਰ ਸਕਦੇ ਹੋ। ਤੁਸੀਂ ਐਮਪੀ ਤਾਂ ਬਣ ਗਏ, ਪਰ ਤੁਸੀਂ ਲੋਕਾਂ ਦੇ ਹਿੱਤ ਲਈ ਕੁਛ ਉੱਥੇ ਕੰਮ ਨਹੀਂ ਕਰ ਸਕੇ ਪੰਜ ਸਾਲ, ਤੇ ਤੁਹਾਡਾ ਐਮਪੀ ਬਣਨ ਦਾ ਕੀ ਫਾਇਦਾ ਹੈ? ਇਸੇ ਚੀਜ਼ ਨੂੰ ਦੇਖਦੇ ਹੋਏ ਕਿ ਬੀਜੇਪੀ ਜੋ ਵਿਕਾਸ ਦੇ ਕਾਰਜ ਕਰ ਰਹੀ ਹੈ, ਬੀਜੇਪੀ ਦਾ ਜਿਹੜਾ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਸੰਕਲਪ ਹੈਗਾ, ਬੀਜੇਪੀ ਦਾ ਜਿਹੜਾ ਭਾਰਤ ਦਾ ਇੱਕ ਸੰਕਲਪ ਲੈ ਕੇ ਚੱਲਦੀ ਹੈ ਵਿਕਸਿਤ ਭਾਰਤ ਦਾ, ਉਹਦੇ ਵਿੱਚ ਜਿਹੜਾ ਸਮਝਦਾਰ ਸਿਟਿੰਗ ਐਮਪੀ ਹੋਏਗਾ, ਸਮਝਦਾਰ ਐਮਐਲਏ ਹੋਏਗਾ, ਉਹ ਆਪਣੀ ਪਰਿਵਾਰਵਾਦ ਦੀਆਂ ਪਾਰਟੀਆਂ ਨੂੰ ਛੋੜ ਕੇ ਬੀਜੇਪੀ ਨੂੰ ਹੀ ਜੁਆਇਨ ਕਰੇਗਾ, ਤਾਂ ਕਿ ਉਹ ਆਪਣੇ ਲੋਕਾਂ ਲਈ, ਆਪਣੇ ਲੋਕਾਂ ਦੀ ਆਵਾਜ਼ ਬਣ ਸਕੇ, ਆਪਣੇ ਲੋਕਾਂ ਲਈ ਉੱਥੇ ਕੰਮ ਕਰ ਸਕੇ, ਆਪਣੇ ਲੋਕਾਂ ਦੇ ਏਰੀਆ ਤੇ ਆਪਣੇ ਏਰੀਆ ਨੂੰ ਵਿਕਸਿਤ ਕਰ ਸਕੇ।